ਮਾਨਸਿਕ ਪੀੜਾ ਦੇ ਵਿੱਚ ਤੜਪਦਾ ਹੋਇਆ ਮਨੁੱਖ ਕਰਨ ਲੱਗ ਪੈਂਦਾ ਹੈ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜੈਸੇ ਉਹ ਪਾਣੀ ਪਾਣੀ ਕਰ ਰਿਹਾ ਹੈ, ਪਿਆਸ ਹੈ, ਵੈਸੇ ਹੀ ਇਹ ਵਾਹਿਗੁਰੂ ਵਾਹਿਗੁਰੂ ਕਰ ਰਿਹਾ ਹੈ, ਵਾਹਿਗੁਰੂ ਦੀ ਪਿਆਸ ਹੈ। ਪਿਆਸ ਤੋਂ ਬਿਨਾ ਪਾਣੀ ਪਾਣੀ ਕਰਨਾ ਕੀ ਮਾਇਨੇ ਰੱਖਦਾ ਹੈ? ਪਿਆਸ ਤੇ ਹੈ ਨਹੀਂ, ਪਾਣੀ ਪਾਣੀ ਕਰੀ ਜਾ ਰਿਹਾ। ਸ਼ਬਦ ਦਾ ਤੀਰ ਤੇ ਲੱਗਿਆ ਨਹੀਂ ਤੇ ਮਨ ਦੇ ਵਿੱਚ ਪਿਆਸ ਪੈਦਾ ਨਹੀਂ ਹੋਈ, ਵਾਹਿਗੁਰੂ ਵਾਹਿਗੁਰੂ ਕਰ ਰਿਹਾ। ਇਸ ਤੋਂ ਅੰਦਾਜ਼ਾ ਲਾ ਲਓ। ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ। ਪਿਆਸ ਪੈਦਾ ਹੋ ਗਈ, ਪਰਮਾਤਮਾ ਦੀ ਪਿਆਸ ਪੈਦਾ ਹੋ ਗਈ, ਤੋ ਪਿਆਸ ਤੇ ਖੋਜਣ ਤੇ ਮਜਬੂਰ ਕਰੇਗੀ। ਆਪ ਦੀ ਗਿਆਤ ਲਈ ਅਰਜ਼ ਕਰਾਂ, ਮਨ ਜ਼ਿਆਦਾ ਇਸ ਵਾਸਤੇ ਭਟਕ ਗਏ, ਤਨ ਦੀਆਂ ਲੋੜਾਂ ਨੂੰ ਮਨ ਨੇ ਆਪਣੀ ਲੋੜਾਂ ਬਣਾ ਲਿਆ। ਭੋਜਨ ਤਨ ਦੀ ਲੋੜ ਹੈ, ਪਰ ਇਹ ਮਨ ਦਾ ਸਵਾਦ ਬਣ ਗਿਆ, ਮਨ ਦੀ ਲੋੜ ਬਣ ਗਈ। ਪਦਾਰਥ ਤਨ ਦੀ ਲੋੜ ਨੇ, ਪਰ ਇਹ ਮਨ ਦਾ ਲੋਭ ਬਣ ਗਏ। ਪਦਾਰਥ ਮਨ ਦੀ ਲੋੜ ਹੀ ਨਹੀਂ ਹੈ, ਇਹਦੇ ਨਾਲ ਕੋਈ ਮਨ ਦੀ ਤ੍ਰਿਪਤੀ ਵੀ ਨਹੀਂ ਆਉਂਦੀ। ਵੱਡੇ ਤੋਂ ਵੱਡਾ ਰਾਜਾ ਮਹਾਰਾਜਾ ਵੀ ਕੰਗਾਲ ਮਿਲੇਗਾ ਮਨ ਦੇ ਤਲ ਤੇ, ਕਿਉਂਕਿ ਮਨ ਦੀ ਇਹਦੇ ਨਾਲ ਪੂਰਤੀ ਨਹੀਂ ਆਉਂਦੀ। ਤਨ ਦੀਆਂ ਲੋੜਾਂ ਨੂੰ ਜਦ ਮਨ ਆਪਣਾ ਲੋਭ ਬਣਾ ਲੈਂਦਾ, ਲੋੜਾਂ ਤੇ ਸੀਮਤ ਨੇ, ਲੋਭ ਦੀ ਕੋਈ ਸੀਮਾ ਨਹੀਂ ਹੈ। ਜੈਸੇ ਭੁੱਖ ਦੀ ਤੇ ਸੀਮਾ ਹੈ, ਆਦਮੀ ਕਿੰਨੀ ਕੁ ਰੋਟੀ ਖਾ ਲੇਗਾ, ਦੋ ਖਾ ਲੇਗਾ, ਚਾਰ ਖਾ ਲੇਗਾ, ਛੇ ਖਾ ਲੇਗਾ, ਪਰ ਜਦ ਮਨ ਉਸ ਨੂੰ ਸਵਾਦ ਬਣਾ ਲੈਂਦਾ ਤਾਂ ਸਵਾਦ ਦੀ ਕੋਈ ਸੀਮਾ ਨਹੀਂ, ਫਿਰ ਸਾਰਾ ਦਿਨ ਖਾਂਦਾ ਰਹੇ। ਤਨ ਦੀਆਂ ਲੋੜਾਂ ਜਦ ਮਨ ਦੀਆਂ ਲੋੜਾਂ ਬਣ ਜਾਣ, ਉਹਨੂੰ ਲੋਭ ਕਹਿੰਦੇ ਨੇ। ਪਦਾਰਥ ਤਨ ਦੀ ਲੋੜ ਹੈ ਕਿ ਮਨ ਦਾ ਲੋਭ ਬਣ ਗਏ। ਭੋਜਨ ਤਨ ਦੀ ਲੋੜ ਹੈ, ਇਹ ਮਨ ਦਾ ਲੋਭ ਬਣ ਗਏ। ਇਸੇ ਤਰੀਕੇ ਨਾਲ ਬਹੁਤ ਸਾਰਾ ਸਾਜ਼ੋ ਸਮਾਨ ਬੈਰੂਨੀ ਸਿਰਫ ਤਨ ਦੀ ਲੋੜ ਹੈ, ਪਰ ਇਸ ਨੂੰ ਮਨ ਨੇ ਆਪਣੀ ਲੋੜ ਬਣਾ ਲਿਆ। ਤੋ ਮਨ ਬੜਾ ਬੋਝਲ ਹੈ। ਪਿਆਸ ਤੇ ਤਨ ਨੂੰ ਲੱਗਣੀ ਚਾਹੀਦੀ ਸੀ, ਭੋਜਨ ਦੀ ਭੁੱਖ ਤੇ ਤਨ ਨੂੰ ਲੱਗਣੀ ਚਾਹੀਦੀ ਸੀ, ਪਦਾਰਥਾਂ ਦੀ ਲੋੜ ਤੇ ਤਨ ਦੀ ਹੈ, ਪਰ ਮਨ ਨੇ ਆਪਣੀ ਪਿਆਸ ਬਣਾ ਲਈ, ਮਨ ਨੇ ਆਪਣੀ ਭੁੱਖ ਬਣਾ ਲਈ। ਜਿਤਨੇ ਚਿਰ ਤੱਕ ਪਦਾਰਥਾਂ ਦੀ ਭੁੱਖ ਮਨ ਦੇ ਚ ਹੈ, ਪਰਮਾਤਮਾ ਦੀ ਭੁੱਖ ਪੈਦਾ ਹੀ ਨਹੀਂ ਆਉਂਦੀ, ਨਹੀਂ ਆਉਂਦੀ, ਕਤਈ ਨਹੀਂ ਹੋਵੇਗੀ।
ਜਿਤਨੇ ਚਿਰ ਤੱਕ ਸੰਸਾਰ ਦੀ ਪਿਆਸ ਮਨ ਦੇ ਚ ਹੈ, ਨਿਰੰਕਾਰ ਦੀ ਪਿਆਸ ਪੈਦਾ ਹੀ ਨਹੀਂ ਹੁੰਦੀ। ਦੋ ਪਿਆਸਾਂ ਇਕੱਠੀਆਂ ਨਹੀਂ ਰਹਿੰਦੀਆਂ ਮਨ ਦੇ, ਰਹਿੰਦੀਆਂ ਹੀ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ। ਆਤਮ ਅਨੁਭਵੀ ਦੱਸਦੇ ਨੇ, ਜਿਸ ਦਿਨ ਸਮਝ ਦੀ ਚੋਟ ਖਾ ਕੇ ਜਾਂ ਦੁੱਖਾਂ ਤੋਂ ਚੋਟ ਖਾ ਕੇ, ਸਤਸੰਗ ਤੋਂ ਸ਼ਬਦ ਦੀ ਚੋਟ ਖਾ ਕੇ ਸੰਸਾਰ ਦੀ ਪਿਆਸ ਜਦ ਵਿਸ਼ਰਾਮ ਕਰਦੀ ਹੈ, ਉਦੋਂ ਨਿਰੰਕਾਰ ਦੀ ਪਿਆਸ ਪੈਦਾ ਹੁੰਦੀ, ਉਸ ਤੋਂ ਪਹਿਲੇ ਨਹੀਂ। ਪਦਾਰਥਾਂ ਦੀ ਪਿਆਸ ਸ਼ਾਂਤ ਹੁੰਦੀ ਹੈ, ਉਦੋਂ ਪਰਮਾਤਮਾ ਦੀ ਪਿਆਸ ਪੈਦਾ ਹੁੰਦੀ, ਉਸ ਤੋਂ ਪਹਿਲੇ ਨਹੀਂ। ਜੇ ਅਜੇ ਤੱਕ ਪਰਮਾਤਮਾ ਦੀ ਪਿਆਸ ਨਹੀਂ ਪੈਦਾ ਹੋਈ ਤਾਂ ਪਦਾਰਥਾਂ ਦੀ ਪਿਆਸ ਹੋਵੇਗੀ। ਅਜੇ ਤੱਕ ਨਿਰੰਕਾਰ ਦੀ ਭੁੱਖ ਨਹੀਂ ਪੈਦਾ ਹੋਈ ਤਾਂ ਸੰਸਾਰ ਦੀ ਭੁੱਖ ਹੋਵੇਗੀ। ਅਜੇ ਤੱਕ ਧਰਮ ਦੀ ਤੜਪ ਨਹੀਂ ਪੈਦਾ ਹੋਈ ਤਾਂ ਮਨ ਤੜਪਦਾ ਹੋਵੇਗਾ ਧਨ ਦੀ ਖਾਤਰ, ਕਿੱਥੇ ਧਰਮ ਦੀ ਤੜਪ ਪੈਦਾ ਹੋਵੇ। ਜਿਤਨੇ ਚਿਰ ਤੱਕ ਸੰਸਾਰ ਦੀ ਪਿਆਸ ਸ਼ਾਂਤ ਨਾ ਹੋਵੇ, ਨਿਰੰਕਾਰ ਦੀ ਪਿਆਸ ਪੈਦਾ ਹੀ ਨਹੀਂ ਆਉਂਦੀ, ਨਹੀਂ ਆਉਂਦੀ। ਇਸ ਚੱਕਰ 'ਚ ਨਾ ਪੈਣਾ ਕਿ ਦੋਵੇਂ ਪਿਆਸਾਂ ਇਕੱਠੀਆਂ ਚੱਲਦੀਆਂ, ਨਹੀਂ ਚੱਲਦੀਆਂ। ਅਗਰ ਤੁਹਾਡੇ ਵਿੱਚੋਂ ਕੋਈ ਅਭਿਆਸੀ ਹੋਵੇਗਾ, ਇਸ ਮਾਰਗ ਦਾ ਪਾਂਧੀ ਹੋਵੇਗਾ, ਬਹੁਤੀ ਪਾਠ ਪੂਜਾ ਨੇ ਵੀ ਅਗਰ ਪੂਰਨ ਤੜਪ ਪ੍ਰਭੂ ਦੀ ਨਹੀਂ ਪੈਦਾ ਕੀਤੀ ਤਾਂ ਵਜੇ ਸੰਸਾਰ ਦੀ ਹੋਵੇਗੀ। ਨਿਰੰਕਾਰ ਦੀ ਪਿਆਸ ਨਹੀਂ ਪੈਦਾ ਹੋਈ ਤਾਂ ਜੇ ਸੰਸਾਰ ਦੀ ਪਿਆਸ ਹੋਵੇਗੀ, ਉਹ ਖਿੱਚਦੀ ਹੋਵੇਗੀ। ਜੈਸੇ ਜੈਸੇ ਰੋਜ਼ ਮਨੁੱਖ ਦੀ ਉਮਰ ਵਧੇ, ਵੈਸੇ ਵੈਸੇ ਸੰਸਾਰ ਦੀ ਪਿਆਸ ਘਟਣੀ ਚਾਹੀਦੀ ਹੈ। ਇਹ ਹੈ ਸਹੀ ਜੀਵਨ। ਪਰ ਜੈਸੇ ਜੈਸੇ ਸਰੀਰ ਵਧ ਰਿਹਾ ਹੈ, ਉਮਰ ਵਧ ਰਹੀ ਹੈ, ਤੇ ਨਾਲੇ ਸੰਸਾਰ ਦੀ ਪਿਆਸ ਵੀ ਵੱਧਦੀ ਜਾਏ, ਇਹ ਗਲਤ ਜ਼ਿੰਦਗੀ ਹੈ, ਗਲਤ ਜੀਵਨ ਹੈ। ਕਹਿੰਦੇ ਨੇ ਬਨਸਪਤੀ ਤੋਂ ਸਿੱਖਣਾ ਚਾਹੀਦਾ। ਜੈਸੇ ਜੈਸੇ ਫਲ ਪੱਕਦਾ ਹੈ, ਉਹ ਦਰਖਤ ਨੂੰ ਛੋੜਦਾ ਹੈ, ਜਦ ਪੂਰਾ ਪੱਕ ਜਾਏ ਗਿਰ ਜਾਂਦਾ ਹੈ। ਕਹਿੰਦਾ ਹੈ ਦਰਖਤ, ਜਿਹੜਾ ਰਸ ਤੇਰੇ ਕੋਲ ਲੈਣਾ ਸੀ ਲੈ ਲੈ, ਜੋ ਕੁਛ ਤੈਥੋਂ ਮੈਂ ਪ੍ਰਾਪਤ ਕਰਨਾ ਸੀ ਕਰ ਲਿਆ, ਤੇਰੀ ਲੋੜ ਨਹੀਂ। ਜ਼ਮੀਨ ਤੇ ਆ ਜਾਂਦਾ, ਜ਼ਮੀਨ ਦੀ ਗੋਦ ਤੇ ਆ ਜਾਂਦਾ। ਪਰ ਮਨੁੱਖ ਜੈਸੇ ਜੈਸੇ ਪੱਕਦਾ ਹੈ, ਬੁੱਢਾ ਹੁੰਦਾ, ਬੁੱਢਾ ਹੋਣਾ ਪੱਕਣਾ ਹੈ, ਜੈਸੇ ਜੈਸੇ ਪੱਕਦਾ ਹੈ ਨਾ, ਜੀਵਨ ਨੂੰ, ਸੰਸਾਰ ਨੂੰ, ਪਦਾਰਥਾਂ ਨੂੰ, ਪਰਿਵਾਰ ਨੂੰ ਬੜੇ ਜ਼ੋਰ ਨਾਲ ਪਕੜਦਾ, ਕਿਧਰੇ ਛੁੱਟ ਨਾ ਜਾਏ।
ਫਲ ਜੈਸੇ ਜੈਸੇ ਪੱਕਦਾ ਹੈ, ਛੋੜਦਾ ਹੈ। ਮਨੁੱਖ ਜੈਸੇ ਜੈਸੇ ਪੱਕਦਾ ਹੈ, ਪਕੜਦਾ ਹੈ। ਇਸ ਵਾਸਤੇ ਫਲ ਯਾਤਰਾ ਤੇ ਠੀਕ ਪਏ ਕਰਦੇ ਨੇ, ਪਰ ਸਮਝ ਨਹੀਂ ਹੈ, ਅਚੇਤ। ਮਨੁੱਖ ਨੂੰ ਸਮਝ ਤੇ ਹੈ, ਪਰ ਯਾਤਰਾ ਗਲਤ ਕਰ ਰਿਹਾ, ਦਿਸ਼ਾ ਗਲਤ ਹੈ। ਜੈਸੇ ਜੈਸੇ ਪੱਕਦਾ ਹੈ, ਇਹਦੇ ਅੰਦਰ ਪਕੜ ਘਟਣੀ ਚਾਹੀਦੀ। ਸਤਸੰਗ ਦਾ ਲਾਭ ਕੀ ਹੈ? ਉਸੇ ਦਿਨ ਲਾਭ ਸਮਝ ਲੈਣਾ ਜਿਸ ਦਿਨ ਪ੍ਰਭੂ ਦੀ ਪਿਆਸ ਪੈਦਾ ਹੋ ਜਾਏ। ਇਸ ਤੋਂ ਪਹਿਲੇ ਜਿਵੇਂ ਕੋਈ ਦੁਕਾਨ ਚਲਾ ਤੇ ਰਿਹਾ, ਪਰ ਅਜੇ ਨਫਾ ਕੋਈ ਨਹੀਂ। ਆ ਤੇ ਰਿਹਾ ਗੁਰਦੁਆਰੇ, ਆ ਤੇ ਰਿਹਾ ਸਤਸੰਗ ਵਿੱਚ, ਕਥਾ ਕੀਰਤਨ ਸੁਣ ਤੇ ਰਿਹਾ, ਪਰ ਅਜੇ ਪ੍ਰਭੂ ਦੀ ਪਿਆਸ ਨਹੀਂ ਪੈਦਾ ਹੋਈ। ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ, ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ। ਮੈਂ ਫਿਰ ਅਰਜ਼ ਕਰਾਂ, ਤੀਰ ਤਨ ਨੂੰ ਲਗੇ ਖੂਨ ਨਿਕਲਦਾ ਹੈ, ਸ਼ਬਦ ਦਾ ਤੀਰ ਮਨ ਨੂੰ ਲਗੇ ਲੋਭ ਨਿਕਲਦਾ ਹੈ। ਲੋਭ ਹੀ ਤੇ ਜ਼ਿੰਦਗੀ ਹੈ। ਤਨ ਦੀਆਂ ਲੋੜਾਂ ਨੂੰ ਮਨ ਨੇ ਲੋਭ ਬਣਾ ਲਿਆ, ਸਰੀਰ ਦੀਆਂ ਲੋੜਾਂ ਨੂੰ ਮਨ ਨੇ ਲੋਭ ਬਣਾ ਲਿਆ, ਇਹ ਨਿਕਲਦਾ। ਕੋਈ ਸੰਤ ਲੋੜਾਂ ਦਾ ਤਿਆਗੀ ਨਹੀਂ ਆਉਂਦਾ, ਲੋਭ ਦਾ ਤਿਆਗੀ ਆਉਂਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਤੇ ਲੋੜ ਦਾ ਤਿਆਗ ਹੋ ਵੀ ਨਹੀਂ ਸਕਦਾ, ਪਖੰਡ ਹੈ। ਮੈਂ ਅਕਸਰ ਅਰਜ਼ ਕਰਦਾ ਹੁੰਦਾ, ਮਨੁੱਖ ਭੋਜਨ ਦਾ ਤਿਆਗ ਕਰ ਸਕਦਾ ਹੈ, ਭੁੱਖ ਦਾ ਤਿਆਗ ਕਿਵੇਂ ਕਰੇਗਾ, ਕਿਸ ਤਰ੍ਹਾਂ ਕਰੇਗਾ? ਮਨੁੱਖ ਪਾਣੀ ਦਾ ਤਿਆਗ ਕਰ ਸਕਦਾ ਹੈ, ਪਰ ਪਿਆਸ ਦਾ ਤਿਆਗ ਕਿਵੇਂ ਕਰੇਗਾ, ਕਿਸ ਤਰ੍ਹਾਂ ਕਰੇਗਾ? ਮਨੁੱਖ ਗ੍ਰਸਤ ਦਾ ਤਿਆਗ ਕਰ ਸਕਦਾ ਹੈ, ਪਰਿਵਾਰ ਦਾ ਤਿਆਗ ਕਰ ਸਕਦਾ ਹੈ, ਪਰ ਗ੍ਰਸਤ ਦੀਆਂ ਰੁਚੀਆਂ ਦਾ ਤਿਆਗ ਕਿਵੇਂ ਕਰੇਗਾ? ਗੁਰੂ ਨਾਨਕ ਨਹੀਂ ਮੰਨਦੇ। ਪੰਕਤੀ ਮੈਂ ਤੁਹਾਨੂੰ ਸਰਵਨ ਕਰਾਵਾਂ, ਮੈਂ ਬੜੇ ਬੜੇ ਸਾਧੂਆਂ ਨੂੰ ਜਦ ਸੁਣਾਈ ਤੇ ਸ਼ਰਮਸਾਰ ਵੀ ਹੋਏ। ਜਤਨ ਕਰੇ ਬਿੰਦ ਕਿਵੇਂ ਨਾ ਰਹਾਈ, ਮਨੁਆ ਡੋਲੇ ਨਰਕੇ ਜਾਏ। ਗੁਰੂ ਨਾਨਕ। ਪੰਕਤੀ ਮੈਂ ਫਿਰ ਦੁਹਰਾ ਰਿਹਾ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਹੈ। ਪਹਿਲੇ ਪਾਤਸ਼ਾਹ ਬੜਾ ਯਤਨ ਕਰਦਾ ਇਹਨਾਂ ਗ੍ਰਸਤ ਦੀਆਂ ਰੁਚੀਆਂ ਨੂੰ ਦਬਾਉਣ ਦੀ। ਇਹ ਇੰਜ ਹੈ ਜਿਵੇਂ ਭੁੱਖ ਲੱਗੀ ਹੈ ਭੋਜਨ ਦੀ, ਹੁਣ ਭੁੱਖ ਨੂੰ ਕੋਈ ਦਬਾਵੇ, ਪਿਆਸ ਨੂੰ ਦਬਾਵੇ, ਦਬੇਗੀ, ਵਧੇਗੀ, ਰੋਜ਼-ਰੋਜ਼ ਵਧੇਗੀ, ਸਮੇਂ ਨਾਲ ਵੱਧਦੀ ਜਾਏਗੀ। ਜਤਨ ਕਰੇ ਬਿੰਦ ਕਿਵੇ ਨਾ ਰਹਾਈ, ਮਨੁਆ ਡੋਲੇ ਨਰਕੇ ਜਾਏ। ਭੁੱਖ ਲੱਗੀ ਹੈ, ਹੋਰ ਕਿਸੇ ਤਰੀਕੇ ਨਾਲ ਨਹੀਂ ਮਿਟੇਗੀ, ਭੋਜਨ ਨਾਲ ਮਿਟੇਗੀ, ਨਹੀਂ ਮਿਟੇਗੀ। ਭੁੱਖ ਤੇ ਭੋਜਨ ਨਾਲ ਮਿਟੇਗੀ, ਪਿਆਸ ਤੇ ਪਾਣੀ ਨਾਲ ਮਿਟੇਗੀ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਲੋੜਾਂ ਦਾ ਤਿਆਗ ਨਹੀਂ ਹੋ ਸਕਦਾ। ਜੋ ਲੋੜਾਂ ਦੇ ਤਿਆਗ ਦਾ ਨਾਰਾ ਲਾਉਂਦਾ ਹੈ, ਪਖੰਡੀ ਹੈ।
ਸੰਤ ਉਹ ਹੈ ਜੋ ਲੋਭ ਦਾ ਤਿਆਗੀ ਹੈ, ਲੋੜਾਂ ਦਾ ਤਿਆਗੀ ਨਹੀਂ, ਲੋਭ ਦਾ ਤਿਆਗੀ ਹੈ। ਗ੍ਰਸਤ ਦਾ ਤਿਆਗੀ ਨਹੀਂ ਹੈ, ਸੀਮਾ ਤੋਂ ਵਧੀ ਹੋਈ ਵਾਸਨਾ ਦਾ ਤਿਆਗੀ ਹੈ। ਪਦਾਰਥਾਂ ਦਾ ਤਿਆਗੀ ਨਹੀਂ ਹੈ, ਲੋਭ ਦਾ ਤਿਆਗੀ। ਉਮੀਦ ਇਹ ਗੱਲ ਪਕੜਦੇ ਚਾਹੀਏ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ ਅੰਤਰ ਪਿਆਸ, ਹੁਣ ਅੰਦਰ ਮਨ ਦੇ ਵਿੱਚ ਪਿਆਸ ਪੈਦਾ ਹੋ ਗਈ। ਪਰਮਾਤਮਾ ਦੀ ਪਿਆਸ ਤਨ ਨੂੰ ਨਹੀਂ ਲੱਗਣੀ, ਤਨ ਨੂੰ ਤੇ ਪਾਣੀ ਦੀ ਪਿਆਸ ਲੱਗਦੀ ਹੈ, ਗੁਰਬਾਣੀ ਦੀ ਪਿਆਸ ਮਨ ਨੂੰ ਲੱਗੇਗੀ। ਇਹ ਵੀ ਮੈਂ ਅਰਜ਼ ਕਰਾਂ, ਭੋਜਨ ਦੀ ਭੁੱਖ ਤਨ ਨੂੰ ਲੱਗਦੀ ਹੈ, ਭਜਨ ਦੀ ਭੁੱਖ ਤੇ ਮਨ ਨੂੰ ਲੱਗੇਗੀ। ਹੋਰ ਵੀ ਮੈਂ ਅਰਜ਼ ਕਰਾਂ, ਜਿਹਨੂੰ ਭੋਜਨ ਦੀ ਭੁੱਖ ਨਾ ਲੱਗਦੀ ਹੋਵੇ, ਵੈਦ ਹਕੀਮ ਕਹਿੰਦੇ ਨੇ ਸਰੀਰ ਰੋਗੀ ਹੈ, ਰੋਗੀ ਹੈ, ਭੁੱਖ ਨਹੀਂ ਲੱਗਦੀ, ਰੋਗੀ। ਜਿਸ ਦੇ ਅੰਦਰ ਭਜਨ ਦੀ ਭੁੱਖ ਨਹੀਂ, ਇਹ ਮਾਨਸਿਕ ਰੋਗੀ ਹੈ। ਇਹਦਾ ਮਨ ਇਤਨਾ ਲੋਭ ਨਾਲ ਭਰਿਆ ਹੋਇਆ ਹੈ, ਪਰਮਾਤਮਾ ਦੀ ਪਿਆਸ ਪੈਦਾ ਹੀ ਨਹੀਂ ਹੁੰਦੀ, ਭੁੱਖ ਪੈਦਾ ਹੀ ਨਹੀਂ ਹੁੰਦੀ। ਇਹ ਮਾਨਸਿਕ ਰੋਗੀ ਹੈ। ਬਹੁਤ ਥੋੜੇ ਐਸੇ ਰੋਗੀ ਨੇ ਜਿਨ੍ਹਾਂ ਨੂੰ ਭੋਜਨ ਦੀ ਭੁੱਖ ਨਹੀਂ ਲੱਗਦੀ। ਐਸੇ ਰੋਗੀਆਂ ਨਾਲ ਸੰਸਾਰ ਭਰਿਆ ਪਿਆ ਜਿਨ੍ਹਾਂ ਦੇ ਅੰਦਰ ਭਜਨ ਦੀ ਭੁੱਖ ਹੈ ਹੀ ਨਹੀਂ, ਹੈ ਹੀ ਨਹੀਂ। ਭਰਿਆ ਪਿਆ ਸਾਰਾ ਸੰਸਾਰ, ਜੋ ਜੋ ਦੀਸੇ ਸੋ ਸੋ ਰੋਗੀ। ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ। ਮਨ ਕੀ ਬਿਰਥਾ ਮਨ ਹੀ ਜਾਣੇ, ਅਵਰ ਕੇ ਜਾਣੇ ਕੋ ਪੀਰ ਪਰਈਆ। ਤੀਰ ਤਨ ਨੂੰ ਲਗੇ ਤਨ ਤੜਪਦਾ ਹੈ, ਸ਼ਬਦ ਦਾ ਤੀਰ ਮਨ ਨੂੰ ਲਗੇ ਤੇ ਲੋਭ ਜਦ ਨਿਕਲਦਾ ਮਨ ਵੀ ਤੜਪਦਾ, ਬੜਾ ਭਿਅੰਕਰ ਤੜਪਦਾ। ਇਸ ਮਾਨਸਿਕ ਪੀੜਾ ਨੂੰ ਭਾਈ ਗੁਰਦਾਸ ਨੇ ਵਰਣਨ ਕੀਤਾ ਹੈ। ਦੁਨੀਆ ਵਿੱਚ ਇਸ ਤਰ੍ਹਾਂ ਦਾ ਕੋਈ ਵੀ ਦੁੱਖ ਤੇ ਪੀੜਾ ਨਹੀਂ ਹੈ ਸ਼ਬਦ ਦੀ ਚੋਟ ਖਾ ਕੇ ਜੋ ਪੀੜਾ ਪੈਦਾ ਹੁੰਦੀ। ਚਲੋ ਮੈਂ ਸਵਈਆ ਤੁਹਾਨੂੰ ਸਰਵਨ ਕਰਾ ਹੀ ਦੇਣਾ। ਅਗਨ ਜਰਤ ਜਲ ਬੂੜਤ ਸਰਪ ਗ੍ਰਸੇ, ਸ਼ਸਤਰ ਅਨੇਕ ਰੋਮ ਰੋਮ ਕਰ ਗਾਤ ਹੈ। ਜੀਵਦਾ ਜਾਗਦਾ ਮਨੁੱਖ ਜਵਾਲਾਮੁਖੀ ਅੱਗ ਦੇ ਚ ਗਿਰ ਜਾਏ ਤੇ ਜ਼ਿੰਦਾ ਜਲ ਰਿਹਾ ਹੋਵੇ, ਜਿਹੜੀ ਪੀੜਾ ਹੁੰਦੀ ਹੈ ਭਾਈ ਜੀ ਕਹਿੰਦੇ ਨੇ ਇਕੱਠੀ ਕਰੀਏ। ਅਗਨ ਜਰਤ ਜਲ ਬੂੜਤ, ਬੜੇ ਗਹਿਰੇ ਪਾਣੀ ਦੇ ਚ ਡੁੱਬ ਰਿਹਾ ਹੋਵੇ, ਗੋਤੇ ਖਾ ਰਿਹਾ ਹੋਵੇ ਤੇ ਬਚਣ ਦਾ ਕੋਈ ਉਪਰਾਲਾ ਨਾ ਹੋਵੇ, ਉਸ ਵਕਤ ਜੋ ਸਰੀਰਕ ਤੇ ਮਾਨਸਿਕ ਪੀੜਾ ਆਉਂਦੀ ਹੈ ਭਾਈ ਜੀ ਕਹਿੰਦੇ ਨੇ ਇਹ ਵੀ ਇਕੱਠੀ ਕਰੀਏ।
ਅਗਨ ਜਰਤ ਜਲ ਬੂੜਤ ਸਰਪ ਗ੍ਰਸੇ, ਕੋਬਰੇ ਨਾਗ ਨੇ, ਫਨੀਅਰ ਸੱਪ ਨੇ ਡੰਗ ਮਾਰਿਆ, ਜ਼ਹਿਰ ਚੜ੍ਹਨੀ ਸ਼ੁਰੂ ਹੋ ਗਈ। ਹੁਣ ਜੋ ਸਰੀਰਕ ਤੇ ਮਾਨਸਿਕ ਸੰਤਾਪ ਪੈਦਾ ਹੁੰਦਾ ਹੈ, ਪੀੜਾ ਪੈਦਾ ਹੁੰਦੀ ਹੈ, ਭਾਈ ਜੀ ਕਹਿੰਦੇ ਨੇ ਇਹ ਵੀ ਇਕੱਠੀ ਕਰੀਏ। ਸਾਰੇ ਸਰੀਰ ਤੋਂ ਜਦ ਪ੍ਰਾਣ ਨਿਕਲਦੇ ਨੇ, ਬੜੀ ਪੀੜਾ ਹੈ। ਸੀਮਾ ਤੋਂ ਵਧੀ ਹੋਈ ਪੀੜਾ ਹੀ ਮਨੁੱਖ ਨੂੰ ਬੇਹੋਸ਼ ਕਰ ਦਿੰਦੀ ਹੈ। ਮੌਤ ਦੇ ਸਮੇਂ ਬੇਹੋਸ਼ ਕਿਉਂ ਹੋ ਜਾਂਦਾ? ਪੀੜਾ ਸੀਮਾ ਤੋਂ ਵਧੀ ਹੋਈ। ਸਾਰੇ ਸਰੀਰ ਦੇ ਚੋਂ ਪ੍ਰਾਣ ਨਿਕਲਦੇ। ਕੁਦਰਤ ਨੇ ਥੋੜੀ ਇਹ ਨਿਯਮਾਵਲੀ ਬਣਾ ਦਿੱਤੀ ਹੈ ਕਿ ਸੀਮਾ ਤੋਂ ਜਦ ਵੀ ਕੋਈ ਪੀੜਾ ਵੱਧਦੀ ਹੈ, ਮਨੁੱਖ ਬੇਹੋਸ਼ ਹੋ ਜਾਂਦਾ ਹੈ। ਸਾਰੇ ਸਰੀਰ ਚੋਂ ਪ੍ਰਾਣ ਨਿਕਲਣੇ ਨੇ, ਬੜੀ ਭਿਅੰਕਰ ਪੀੜਾ, ਮਨੁੱਖ ਬੇਹੋਸ਼ ਹੋ ਜਾਂਦਾ ਹੈ। ਅਗਨ ਜਰਤ ਜਲ ਬੂੜਤ ਸਰਪ ਗ੍ਰਸੇ, ਸ਼ਸਤਰ ਅਨੇਕ ਰੋਮ ਰੋਮ ਕਰ।